ਉਸ ਤਰਖਾਣ ਨੂੰ ਜਿਹੜਾ ਹੈ ਵਚਨ ਕਰ ਰਹੇ ਹਨ।
ਸੁਣ ਦੋਨਹੁ ਆਨੰਦ ਧਰ, ਬੰਦਹਿ ਪਦ ਕੰਜੰ। ਧੰਨ ਧੰਨ ਸ੍ਰੀ ਸਤਿਗੁਰੂ, ਦੁਖ ਦਾਲਿਕ ਭੰਜੰ। ਹਲਤ ਪਲਤ ਇਕ ਛਿਨ ਬਿਖੈ, ਜਨ ਕੇਰ ਸੁਧਾਰੋ। ਸਗਲ ਜਗਤ ਹੈ ਮੰਗਤਾ, ਤੁਮ ਏਕ ਦਤਾਰੋ।
ਸੁਣ ਦੋਨੋਂ ਆਨੰਦ ਧਰ, ਬੰਦੈ ਪਦ ਕੰਜੰ। ਹੁਣ ਦੋਨੇ ਇਹ ਗੱਲ ਸੁਣ ਕੇ, ਉਹ ਤਰਖਾਣ ਤੇ ਸ਼ਮੀਰ ਦੋਨੇ ਇਸ ਗੱਲ ਨੂੰ ਸੁਣ ਕੇ ਸਤਿਗੁਰੂ ਦੇ ਚਰਨਾਂ ਦੇ ਉੱਤੇ ਬੰਦਨਾ ਕਰਦੇ ਨੇ, ਨਮਸਕਾਰ ਕਰਦੇ ਨੇ। ਤੇ ਧੰਨ ਧੰਨ ਸ੍ਰੀ ਸਤਿਗੁਰੂ ਦੁੱਖ ਦਾਲਕ ਭੰਜਨ। ਸਤਿਗੁਰੂ ਤੂੰ ਧੰਨ ਹੈ ਜਿਹੜਾ ਇਸ ਤਰ੍ਹਾਂ ਤੂੰ ਦੁੱਖ ਰੋਗ ਕੱਟ ਦਿੰਦਾ ਹੈ, ਤੂੰ ਤਾਂ ਜਨਮ ਮਰਨ ਹੀ ਕੱਟ ਦਿੰਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਦੀ ਜਿਹੜਾ ਹੈ ਬਹੁਤ ਉਪਮਾ ਕਰਦੇ ਨੇ, ਉਹਨਾਂ ਨੂੰ ਬੜਾ ਪ੍ਰਸੰਨਤਾ ਹੋਈ। ਸਤਿਗੁਰੂ ਤੂੰ ਹੀ ਜਗਤ ਦਾ ਇੱਕ ਦਾਤਾ ਹੈ, ਬਾਕੀ ਤਾਂ ਸਾਰੀ ਦੁਨੀਆ ਮੰਗਤੇ ਦੇ ਰੂਪ ਦੇ ਵਿੱਚ ਹੈ। ਹਮ ਭਿਖਾਰੀ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਸਤਿਗੁਰੂ ਅਸੀਂ ਤਾਂ ਸਾਰੇ ਭਿਖਾਰੀ ਹਾਂ, ਤੂੰ ਹੀ ਇੱਕ ਦਾਤਾਂ ਦੇਣ ਵਾਲਾ ਹੈ, ਐਸੀਆਂ ਦਾਤਾਂ ਦੇਣ ਵਾਲਾ ਹੈ ਕਿ ਤੂੰ ਤਾਂ ਜਨਮ ਮਰਨ ਹੀ ਕੱਟ ਦਿੰਦਾ ਹੈ।